ਤਰਗੜ ਤੀਰ ਵੀਰ ਵੀਰ ਕਿਰਗੜ ਖਾਂਡੇ ਪਰਗੜ ਮਾਂਡੇ ਚਰਗੜ ਚੂਟੇ ਸ਼ਰਗੜ ਛੂਟੇ ਤਰਗੜ ਤੀਰ ਪਰਗੜ ਤੀਰ ਗਰਗੜ ਗਾਜੇ ਨਰਾਤੇ ਭਾਜੈ। ਬਾਬਾ ਨਵਾਜ਼ ਸਿੰਘ ਜੀ, ਇੱਥੇ ਹਾਜ਼ਰਾ ਭਰਨਾ ਤੁਸੀਂ ਵੀ। ਭਾਈ ਰਣਜੋਤ ਸਿੰਘ ਜੀ, ਆ ਜਾਓ ਇੱਥੇ। ਬਾਬਾ ਰਣਜੋਤ ਸਿੰਘ ਜੀ ਹਜ਼ੂਰੀ ਸੇਵਕ ਪੰਥ ਪਾਤਸ਼ਾਹ ਜੀ ਦੇ, ਉਹਨਾਂ ਨੂੰ ਬੇਨਤੀ ਹੈ ਕਿ ਇੱਥੇ ਹਾਜ਼ਰ ਹੁੰਦੇ। ਬਾਬਾ ਰਣਜੋਤ ਸਿੰਘ ਜੀ, ਦੇਖਿਓ ਦੇਖ ਕੇ ਭਜੰਗੀਆ। ਸੋ ਹੁਣ ਮੇਰੇ ਵੀਰ ਭਾਈ ਭੁਪਿੰਦਰ ਸਿੰਘ ਜੀ, ਉਹ ਆਪ ਜੀ ਨੂੰ ਮੁਖਾਤਬ ਹੋ ਰਹੇ ਹਨ।
ਉਹ ਘੋੜੇ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
24 ਐਕਸ ਆ ਬਾਈ, ਉਹ ਉਹ ਖੜੇ ਤੇ ਆਹ ਦੇ
ਉਹ ਵੀ ਆਪਣੇ ਰਾਜ ਸਾਜ ਫੌਜਾਂ ਦੇ ਸਹਿਤ ਸੁਭਾਇਮਾਨ ਹਨ।
ਉਹੀ ਐਨ ਵੈ ਕਲੀਅਰ।
ਬਾਬਾ ਖੜਗ ਸਿੰਘ ਜੀ, ਹੋਰ ਵੀ ਗੁਰੂ ਕੇ ਬੇਅੰਤ ਭੁਜੰਗੀ ਸਾਡੇ ਵੱਡੇ ਵੀਰ ਭਾਈ ਸਤਬੀਰ ਸਿੰਘ ਜੀ ਹਰਿਆਣੇ ਤੋਂ, ਉਹ ਵੀ ਫੌਜਾਂ ਦੇ ਸਹਿਤ ਇੱਥੇ ਮੁਹੱਲੇ ਦੀਆਂ ਰੌਣਕਾਂ ਵਧਾ ਰਹੇ ਹਨ।
ਆ ਕਿੱਥੇ ਖੜੇ ਆਪਾਂ?
ਆਪ
ਅਨੰਦਪੁਰ ਸਾਹਿਬ ਦਾ ਦਿਖਦਾ ਨਹੀਂ ਕੁਛ ਯਾਰ, ਅਨੰਦਪੁਰ ਸਾਹਿਬ ਨਹੀਂ ਪਤਾ ਲੱਗਦਾ।
ਨਾਗੜਦੰ ਬਾਗੜਦੰ
ਅਨੰਦਪੁਰ ਸਾਹਿਬ ਅਸੀਂ ਪੱਕੀ ਹੁੰਨੇ ਆ, ਮਹੱਲੇ ਦੀ ਹੈਗੀ ਮੇਰੇ ਪਾ ਮਾਰਿਆ ਹੈਗੀ ਬਾਈ ਸਾਡੇ ਪਾ।
ਬਾਜੇ ਬਾਗੜਦੰ
ਆ ਲੈ ਬਾਈ,
ਕੜਾ ਕਮ ਤਾਗੜਦੰ
ਹੈਗੀ ਤੁਹਾਡੇ ਕੋਲ ਵੀਡੀਓ ਬਈ?
ਆਪਾਂ ਉੱਥੇ ਹੀ ਦੇ ਵੀਰੇ।
ਤੜਾਕੰ ਤਾਗੜਦੰ ਗੋਬਾਏ ਅਗੱਚੈ ਗਹੀਰੰ ਤਾਗੜਦੰ ਕਵਿਆਨ ਕਥੈ ਕਥੀਰੰ। ਧੰਨ ਧੰਨ ਗੁਰੂ ਜੀ ਕਾ ਸਾਜਿਆ ਨਵਾਜਿਆ ਸਾਗਰ ਪੰਗੁੰਦੇਰ।
ਅੱਛਾ ਰਿਕਾਰਡਿੰਗ ਲੱਗੀ ਹੋਈ।
ਜਿਵੇਂ ਸਾਗਰ ਦੇ ਵਿੱਚੋਂ ਬੂੰਦਾਂ ਉੱਠਦੀਆਂ ਹਨ, ਲਹਿਰਾਂ ਉੱਠਦੀਆਂ ਹਨ, ਉਹਦੇ 'ਚ ਹੀ ਸਮਾ ਜਾਂਦੀਆਂ ਹਨ। ਇਸੇ ਤਰ੍ਹਾਂ ਹੀ ਮੈਂ ਇਸ ਪੰਥ ਦੇ ਵਿੱਚ ਹੀ ਹਾਜ਼ਰ ਰਹਿਣਾ ਤੇ ਚੱਲਣਾ ਤਾਂ ਤੇ ਗੁਰੂ ਕੇ ਰਾਗੀ ਤੇ ਗੁਰੂ ਕੇ ਭੁਜੰਗੀ ਸਿੰਘ ਤੇ ਸਤਿਗੁਰੂ ਜੀ ਦੇ ਜਥੇਦਾਰ ਸਿੰਘ ਸਾਹਿਬ ਪਾਤਸ਼ਾਹ ਜੀ ਆਪ ਵਿੱਚ ਸੁਭਾਇਮਾਨ ਹਾਜ਼ਰ ਹਨ। ਸੋ ਬੜੇ ਅਦਬ ਨਾਲ, ਸਨਮਾਨ ਨਾਲ ਇਹ ਮਹੱਲੇ ਦੀ ਆਪ ਜੀ ਨੇ ਸ਼ਾਨ ਵਧਾਉਣੀ ਹੈ। ਇੱਥੋਂ ਦੇ ਮਹਾਨ ਸ਼ਹੀਦਾਂ ਦੇ ਖੁਸ਼ੇ ਲੈਣੇ ਹਨ, ਪਾਤਸ਼ਾਹ ਦੇ ਖੁਸ਼ੇ ਲੈਣੇ ਹਨ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ, ਸ਼੍ਰੋਮਣੀ ਪੰਥ ਅਕਾਲੀ ਗੁਰੂ ਨਾਨਕ ਦਲ ਮੜੀਆਂ ਵਾਲੇ, ਤੁਹਾਨੂੰ ਜ਼ੋਰ ਦਿਖਾਉਣਗੇ। ਸ਼ਸਤਰ ਵਿੱਦਿਆ, ਸ਼ਾਸਤਰ ਵਿੱਦਿਆ, ਘੋੜਸਵਾਰੀ, ਨੇਜੇਬਾਜ਼ੀ, ਸਿੰਘ ਬਾਬਾ ਬਲਵੀਰ ਸਿੰਘ ਜੀ। ਭਾਈ ਗੁਰਵੀਰ ਸਿੰਘ, ਵਾਹ ਬਈ ਵਾਹ। ਭੱਜੇਗਾ ਜਾਂ ਭਜਾਏਗਾ ਨਾ?
ਫਿਰ ਦੇਖੀ।
ਹਾਂਜੀ ਹਾਂਜੀ, ਕੱਲਾ ਕੱਲਾ ਘੋੜਾ ਛੱਡੋ। ਬੱਬਾ ਸਿੰਘ, ਭਾਈ ਮਾਧੋ ਸਿੰਘ, ਦੋ ਘੋੜਿਆਂ ਦੇ। ਵਾਹ ਜੀ ਵਾਹ, ਖੜੇ ਹੋ ਕੇ ਬੜੇ ਪਿਆਰ ਨਾਲ। ਵਾਹ ਜੀ ਵਾਹ। ਬਾਬਾ ਜੱਗਾ ਸਿੰਘ
ਇਹ
ਬਜਰੰਗੀ ਬੁੱਢਾ ਦਾ।
ਫਿਰ ਦੇਖੀ ਦੇਖੀ।
ਇਹ ਟੱਪ ਗਿਆ ਘੋੜਾ ਦਾ। ਉਹ ਟੱਪ।
ਭਾਈ ਫਰੀਦਾ ਸਿੰਘ, ਰੁਕ ਜਾ, ਰੁਕ ਜਾ, ਆ ਰੁਕ ਜਾ ਪੰਜਾਬੀਓ, ਰੁਕ ਜਾ, ਰੁਕ ਜਾ ਭਾਈ, ਗੁਰੂ ਕੇ ਪਿਆਰਿਓ, ਗੁਰਮੁਖੋ, ਰੁਕ ਜਾਓ।
ਔਰ
ਆਉਣ ਦੇ ਬਈ। ਸ਼ੇਰਵੀਰ ਸਿੰਘ ਬੁੱਢਾ ਦਾ। ਵਾਹ ਜੀ ਵਾਹ, 3 ਕਿੱਲੇ ਲੈ ਗਿਆ ਸਿੰਘ, ਵਾਹ ਜੀ ਵਾਹ। ਉਹ ਨਾ ਭਾਈ, ਉਹ ਭਲਿਆ, ਉਹ ਗੁਰਮੁਖੋ, ਪਿਆਰਿਆ।
ਉਹ ਦੇ ਇਹਨੇ ਕਿਹਾ ਤਾਂ ਦੇਖ, ਦੇਖਿਆ ਉਹ ਦੇ, ਜਦੋਂ ਗਿਆ ਤਾਂ ਨਾ ਉਹ ਦੇਖ।
ਵੀਰ ਵਿੱਚ ਇਸ ਤਰ੍ਹਾਂ ਕਰਿਓ ਮਾੜਾ ਜਿਹਾ।
ਬੜੇ ਧਿਆਨ ਨਾਲ ਭਾਈ ਜੈ ਸਿੰਘ ਜੀ ਜਥੇਦਾਰ ਪੰਥ ਅਕਾਲੀ ਗੁਰੂ ਨਾਨਕ ਦਲ ਮੜੀਆਂ ਵਾਲੇ। ਕਿਆ ਬਾਤ ਹੈ, ਚੜ੍ਹਦੀ ਕਲਾ। ਖਿੱਚ ਕੇ ਜੇ ਖਰਾਬੀ ਕਰੋ ਕੰਨ ਤੇ ਲਾ ਦੀ ਹੈ ਗੱਡੀ। ਆ ਜੀਓ ਸਹਿਜ ਨਾਲ, ਸਹਿਜ ਨਾਲ ਜੀਓ। ਕਿਆ ਬਾਤ ਹੈ, ਚੜ੍ਹਦੀ ਕਲਾ।
ਓਏ।
ਸ਼ਾਬਾਸ਼ ਜਵਾਨ ਦੇ ਪਰਲੇ ਕੰਨ ਤੇ ਰੱਖ ਲਿਆ ਕਰ। ਓ ਜੀਓ ਕਮਿਸ਼ਰੀ ਜਥੇ ਵਾਲਿਓ, ਚੱਕ ਦੇ ਫੱਟੇ। ਓ ਕੱਲਾ ਕੱਲਾ, ਵੈਰੀ ਗੁੱਡ। ਭਾਈ ਰਾਜਵਿੰਦਰ ਸਿੰਘ, ਨਿਸ਼ਾਨਾ ਸਹੀ ਸੀ ਪਰ ਪੱਟਿਆ ਨਹੀਂ ਗਿਆ। ਮਾਨੋ ਸਿੰਘ ਦੋ ਘੋੜਿਆਂ ਤੇ ਜਾ ਰਿਹਾ, ਬੁੱਢੇ ਦਾ 96 ਕਰੋੜੀ। ਬਾਬਾ ਜੱਗਾ ਸਾਹਿਬ ਗੁਰੂ ਨਾਨਕ ਦਲ ਲੈ ਗਿਆ ਖਿੱਚ ਕੇ। ਬਾਬੇ ਖੜਕ ਸਿੰਘ ਦਾ ਪ੍ਰਧਾਨ ਫੌਜ
ਉਹ ਲੈ ਜਦੋਂ ਤਾਂ ਕੋਈ ਚੱਕਦਾ ਨਹੀਂ ਆ।
ਮਿਹਰ ਬਾਬਾ ਬਘੇਲ ਸਿੰਘ। ਉਹ ਕੱਲਾ ਕੱਲਾ ਛੱਡੋ ਜਿਹੜਾ ਕਿੱਲਾ ਦਿਖੇ ਤੁਹਾਨੂੰ। ਐਨ ਆਰਾਮ ਨਾਲ ਜਿਹੜੀ ਜੋੜੀ ਛੱਡਣੀ ਹੈ ਬੜੇ ਆਰਾਮ ਨਾਲ, ਮਿੱਟੀ ਘੰਟਾ ਜਿਹੜਾ ਬੈਠ ਕੇ ਉਦੋਂ ਜੋੜੀ ਛੱਡਿਆ ਕਰੋ। ਸ਼ਾਬਾਸ਼। ਓ ਤੇਰੀ ਜਾਂਦੀ ਲਾੜੀ ਉਹਦੇ ਫੌਜ ਨਹੀਂ ਅੰਗਦ ਸਿੰਘ।
ਬਈ ਚੀਕ ਮੇਰੀ ਮਾਂ ਦੀ, ਰੱਜ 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 ਪੀਂਦੇ ਧੁੰਦ ਭਾਈ ਅੱਗੇ ਅੱਗੇ ਸਾਰਾ ਯਾਰ ਦੋ ਘੋੜਿਆਂ ਤੇ
ਉਹ ਗੱਲ ਕੇ
ਚਾਰ ਘੋੜਿਆਂ ਤੇ।
ਉਹਦੇ ਗਾਲ।
ਮੈਦਾਨ ਦੀ ਸਿੰਘ ਦਾ ਵੀ ਦਿਲ ਕਰ ਗਿਆ ਘੋੜਾ ਭਜਾਉਣ ਦਾ, ਪਰ ਰਹਿਣੀ ਦੋ ਬਾਬਾ ਜੀ, ਘੋੜਾ ਥੋੜਾ ਗਰਮ ਲੱਗਦਾ। ਸ਼ਾਬਾਸ਼ ਜੀ, ਆ ਕਾਲਾ ਘੋੜਾ ਜਾਂਦਾ ਉੱਠਦਾ ਚੱਕ ਦੇ ਫੱਟੇ ਲੈ ਗਿਆ ਸੀ, ਫਿਰ ਰਹਿ ਗਿਆ, ਰਹਿ ਗਿਆ। ਦੋ ਘੋੜਿਆਂ ਤੇ ਕਿਆ ਬਾਤ ਹੈ, ਬੁੱਢਾ ਦਲ 96 ਕਰੋੜੀ ਭਾਈ ਮਾਧੋ ਸਿੰਘ, ਸਿੰਘ ਸਾਹਿਬ ਆਪ ਦਰਸ਼ਨ ਕਰ ਰਹੇ ਨੇ ਘੋੜਿਆਂ ਦੇ। ਵਾਹ, ਕਿਆ ਬਾਤ ਹੈ। ਦੋ ਦੋ ਲੈ ਗਿਆ ਸਿੰਘ ਦੋ। ਬਾਰੀ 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 ਬਾਰੀ, ਕੱਲਾ ਕੱਲਾ।
ਤਿੰਨ ਲੱਗਿਆ ਵੈਸੇ ਆ ਕੇ, ਇਕੱਠੇ ਲੱਗੇ ਲੱਗੇ।
ਭਾਈ ਸਾਹਿਬ, ਉਹ ਕੱਲਾ ਕੱਲਾ ਭਜਾਓ, ਭਜਾ ਲੈ, ਭਜਾ ਲੈ ਨਿੱਕੇ, ਭਜਾ ਲੈ ਫਟਾਫਟ। ਬਾਬਾ ਜੀ ਦਾ ਘੋੜਾ ਰਿਹਾ ਆਪਣਾ, ਉਹ ਪਿੱਛੇ ਕਰ ਲੈ।
ਇਹ ਉਹ ਦੇ ਇਕੱਠੇ ਘੋੜੇ ਇਹ ਰੁਕੇ, ਟੱਪ ਗਏ।
ਬਚਾ ਕਰਨਾ ਪੂਰੀ ਜਿਹਦਾ ਬਚਾ ਕਰਨਾ, ਖਿੱਚ ਕੇ ਰੱਖੋ।
ਉਹ ਸਕੂਟਰੀ ਵਾਲੀ।
ਕਿਆ ਬਾਤ ਹੈ, ਕਿਆ ਬਾਤ ਹੈ, ਜੱਗਾ ਸਿੰਘ।
ਕੋਈ ਇੱਕ ਤਾਂ ਚੱਲ ਗਿਆ, ਪਿੰਡ ਜਨ ਵੜ ਗਿਆ।
ਉਹ ਲੈ ਗਈ ਫੌਜ, ਸ਼ਾਬਾਸ਼, ਵਾਹ, ਕਿਆ ਬਾਤ ਹੈ। ਦੋ ਘੋੜੇ ਸ਼੍ਰੋਮਣੀ ਪੰਥ ਅਕਾਲੀ ਗੁਰੂ ਨਾਨਕ ਦਲ ਮੜੀਆਂ ਵਾਲੇ। ਉਹ ਚੰਗੀ ਚੋਰੀ ਖਿੱਚ ਕੇ ਘੋੜੇ ਦੇ ਥੱਪੜ ਮਾਰਦੇ ਨੇ ਅਗਲੇ ਕੰਨ ਤੇ।
ਛੇ ਘੋੜੇ।
ਕਿਆ ਬਾਤ ਹੈ।
ਮੈਂ ਤੇ ਰੁਕਦੇ ਨਹੀਂ ਨਾਲ।
ਆ ਗਏ ਵੀਰ, ਦੇਖਿਓ।
ਆ ਦੇਖ, ਆ ਦੇਖ, ਆ ਦੇਖ।
ਵਾਹਿਗੁਰੂ। ਭਾਈ ਹੀਰਾ ਸਿੰਘ ਬੰਦ ਖਾਲਸਾ ਜੀ ਦੇ ਮਹਾਨ ਘੋੜਸਵਾਰ, ਚਾਰ ਚਾਰ ਘੋੜੇ, ਛੇ ਛੇ ਘੋੜੇ, ਅੱਠ ਅੱਠ ਘੋੜੇ ਵੀ ਸਿੰਘ ਭਜਾਉਂਦੇ ਹਨ, ਪਰ ਆ ਜਗ੍ਹਾ ਥੋੜਾ ਜਿਹਾ ਜਗ੍ਹਾ ਦੀ ਘਾਟ ਵੱਧ ਕਰਕੇ
ਮੈਂ ਤਿੰਨ ਲੈ ਗਏ ਭਾਈ।
ਇੱਕ ਤੇ ਧੂੜ ਬੜੀ ਉੱਡਦੀ ਹੈ ਤੇ ਘੋੜਸਵਾਰਾਂ ਨੂੰ ਦਿੱਕਤ ਆਉਂਦੀ ਹੈ, ਅੱਗੋਂ ਘੋੜਿਆਂ ਤੋਂ ਘੋੜੇ ਵੱਜਦੇ ਹੈ। ਸਹਿਜ ਨਾਲ ਸਿੰਘੋ, ਇਹ ਗੁਰੂ ਕੇ ਪਿਆਰਿਓ। ਸੋ ਪੰਥ ਮਹਾਨ ਸੂਰਵੀਰ ਬਦਲ ਕੇ ਵਾਲੀ ਸਿੰਘ ਸਾਹਿਬ ਬਾਬਾ ਜੀ ਬਾਬਾ ਬਲਬੀਰ ਸਿੰਘ ਸਾਹਿਬ ਅਕਾਲੀ ਬਾਦਸ਼ਾਹ ਜੀ, ਉਹ ਵੀ ਮਹੱਲੇ ਦੀ ਸ਼ਾਨ ਵਧਾ ਰਹੇ ਹਨ। ਉਹ ਵੀ ਆਪ ਸੰਗਤਾਂ ਦੇ ਵਿੱਚ ਸੁਭਾਇਮਾਨ ਹਨ। ਸਿੰਘ ਸਾਹਿਬ ਬਾਬਾ ਜੀ ਬਾਬਾ ਬਲਬੀਰ ਸਿੰਘ ਸਾਹਿਬ।
ਅਕਾਲੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਾ ਪੰਜਵਾਂ ਤਖਤ, ਉਹ ਆਪ ਸੰਗਤਾਂ ਵਿੱਚ ਸੁਭਾਇਮਾਨ ਹਨ। ਬੱਲੇ ਬੱਲੇ ਰਾਜ ਸਿੰਘ, ਹਾਂ ਬਈ ਵਾਹ, ਚੜ੍ਹਦੀ ਕਲਾ। ਹੁਣ ਛੱਡੋ ਕੱਲਾ ਕੱਲਾ ਘੋੜਾ। ਠੀਕ ਹੈ, ਉਹ ਸੰਭਾਲਦਾ। ਜਿਹੜੇ ਘੋੜਸਵਾਰਾਂ ਨੇ ਭਾਈ ਤਿੰਨ ਤਿੰਨ ਚਾਰ ਚਾਰ ਦੌੜਾਂ ਲਾ ਲਈਆਂ, ਉਹ ਹੁਣ ਰਹਿਣ ਦਿਓ।
ਓਏ।
ਢਾਲੇ ਢਾਲੇ ਭੈਣ।
ਵਾਹਿਗੁਰੂ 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 ਵਾਹਿਗੁਰੂ। ਉਹ ਜਿਨ੍ਹਾਂ ਨੇ ਤਿੰਨ ਤਿੰਨ ਚਾਰ ਚਾਰ ਦੌੜਾਂ ਲਾ ਲਈਆਂ, ਉਹ
ਅੱਧੇ ਬੰਦੇ ਵਰਦੇ ਤੇ ਕੱਢ ਕੇ ਥੱਲੇ।
ਬੱਚਿਆਂ
ਭੱਜਦਾ ਬਹੁਤ ਤੇਜ਼ ਆ ਘੋੜਾ।
ਜਿਹੜੇ ਘੋੜਸਵਾਰਾਂ ਨੇ ਤਿੰਨ ਤਿੰਨ ਚਾਰ ਚਾਰ ਦੌੜਾਂ ਲਾ ਲਈਆਂ, ਉਹ ਫਤਿਹ ਕਰ ਦਿਓ। ਜਿਨ੍ਹਾਂ ਨੇ ਦੋ ਲਾਈਆਂ, ਤਿੰਨ ਲਾਈਆਂ, ਉਹ ਇੱਕ ਦੌੜ ਲਾ ਸਕਦਾ। ਫਤਿਹ ਕਰ ਦਿਓ। ਹੁਣ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਏ ਜਾਣਗੇ। ਚੱਲ ਬੱਬਿਆ, ਪੂਰਾ ਸਿੱਧਾ ਚੱਲ। ਠੀਕ ਹੈ। ਜਗਾਰਾ ਜਾਵੋ ਯਾਰ ਸਤਿ ਸ੍ਰੀ ਅਕਾਲ।
ਓਏ ਗਿਰ ਗਿਆ।
ਬਚ ਗਿਆ।
ਹਾਂਜੀ ਬਾਬਾ ਖੜਕ ਸਿੰਘ ਜੀ, ਕੀ ਹੁਕਮ ਹੈ? ਫਤਿਹ ਹੈ ਜੀ। 7 ਵਜੇ ਆਇਓ ਵੀ, ਆਇਓ ਵੀ, ਆਇਓ।
ਉਹ
ਘੋੜਿਆਂ ਦੇ ਉੱਤੇ ਹੀ ਅਰਮਾਨ ਫਰਮਾ ਲਿਆ ਮਸ਼ੰਦੀ ਨੇ।
ਹਾਂ, ਐਸਾ ਵਿਖਾ, ਐਸਾ ਵਿਖਾ।
ਚੱਕ ਲੈ। ਹਲਦਾ ਪੇ ਵੇ ਹੋਰ।
ਫਤਿਹ ਆ ਭਾਈ, ਹੋਰ ਘੋੜਾ ਨਹੀਂ ਛੱਡਣਾ। ਫਤਿਹ ਆ। ਜਕਾਰਾ ਨਹੀਂ ਜਾਵੇ, ਲਿਆਵੇ ਜਾਵੇ, ਫਤਿਹ ਪਾਵੇ।
ਚੱਲ ਚੱਲ ਕੋਈ।
ਸਤਿ ਸ੍ਰੀ ਭਾਈ ਗੁਰਵੀਰ ਸਿੰਘ ਵਾਹ ਬਈ ਵਾਹ। ਆਦਾਰੇ ਭੱਜੇਗਾ ਜਾਂ ਭਜਾਏਗਾ ਨਾ?
ਫਿਰ ਦੇਖਿਓ।
ਹਾਂਜੀ ਹਾਂਜੀ, ਕੱਲਾ ਕੱਲਾ ਘੋੜਾ ਛੱਡੋ। ਬੱਬਾ ਸਿੰਘ, ਭਾਈ ਮਾਧੋ ਸਿੰਘ, ਦੋ ਘੋੜਿਆਂ ਦੇ। ਵਾਹ ਜੀ ਵਾਹ, ਖੜੇ ਹੋ ਕੇ ਬੜੇ ਪਿਆਰ ਨਾਲ। ਵਾਹ ਜੀ ਵਾਹ। ਬਾਬਾ ਜੱਗਾ ਸਿੰਘ
ਇਹ
ਬਜਰੰਗੀ ਬੁੱਢਾ ਦਾ।
ਫਿਰ ਦੇਖਿਓ ਦੇਖਿਓ।
ਉਹ ਟੱਪ।
ਭਾਈ ਫਰੀਦਾ ਸਿੰਘ, ਰੁਕ ਜਾ, ਰੁਕ ਜਾ, ਆ ਰੁਕ ਜਾ ਪੰਜਾਬੀਓ, ਰੁਕ ਜਾ, ਰੁਕ ਜਾ ਭਾਈ, ਗੁਰੂ ਕੇ ਪਿਆਰਿਓ, ਗੁਰਮੁਖੋ, ਰੁਕ ਜਾਓ।
ਔਰ
ਆਉਣ ਦੇ ਵੀ। ਸ਼ੇਰਵੀਰ ਸਿੰਘ ਬੁੱਢਾ ਦਾ। ਵਾਹ ਜੀ ਵਾਹ, ਤਿੰਨ ਕਿੱਲੇ ਲੈ ਗਿਆ ਸਿੰਘ, ਵਾਹ ਜੀ ਵਾਹ। ਉਹ ਨਾ ਭਾਈ, ਉਹ ਭਾਈਆ, ਉਹ ਗੁਰਮੁਖੋ, ਪਿਆਰਿਆ।
ਉਹ ਦੇ ਇਹਨੇ ਕਿਹਾ ਤਾਂ ਦੇਖ, ਦੇਖਿਆ ਉਹ ਦੇ ਜਿਹਨੂੰ ਕਿਹਾ ਤਾਂ ਨਾ ਉਹ ਦੇਖ।
ਵੀਰ ਵਿੱਚ ਇਸ ਤਰ੍ਹਾਂ ਕਰਿਓ ਮਾੜਾ ਜਿਹਾ।
ਅਰੇ ਵੀਰੇ
ਬੜੇ ਧਿਆਨ ਨਾਲ ਭਾਈ ਸਾਹਿਬ ਸਿੰਘ ਜੀ ਜਥੇਦਾਰ ਪੰਥ ਅਕਾਲੀ ਗੁਰੂ ਨਾਨਕ ਦਲ ਮੜੀਆਂ ਵਾਲੇ। ਕਿਆ ਬਾਤ ਹੈ, ਚੜ੍ਹਦੀ ਕਲਾ।
ਗਲੇ
ਖਿੱਚ ਕੇ
ਭੈਣ ਧੂੜੇ ਬਹੁਤ ਆਉਂਦੇ।
ਜੇ ਖਰਾਬੀ ਕਰੋ ਕੰਨ ਤੇ ਲਾ ਦੀ ਹੈ ਗੱਡੀ। ਓ ਜੀਓ ਸਹਿਜ ਨਾਲ, ਸਹਿਜ ਨਾਲ ਜੀਓ। ਕਿਆ ਬਾਤ ਹੈ, ਚੜ੍ਹਦੀ ਕਲਾ।
ਓਏ।
ਸ਼ਾਬਾਸ਼ ਜਵਾਨ ਦੇ ਪਰਲੇ ਕੰਨ ਤੇ ਰੱਖ ਲਿਆ ਕਰ। ਓ ਜੀਓ ਕਮਿਸ਼ਰੀ ਜਥੇ ਵਾਲਿਓ, ਚੱਕ ਦੇ ਫੱਟੇ। ਓ ਕੱਲਾ ਕੱਲਾ, ਵੈਰੀ ਗੁੱਡ। ਭਾਈ ਰਾਜਵਿੰਦਰ ਸਿੰਘ, ਨਿਸ਼ਾਨਾ ਸਹੀ ਸੀ ਪਰ ਪੱਟਿਆ ਨਹੀਂ ਗਿਆ। ਮਾਨੋ ਸਿੰਘ ਦੋ ਘੋੜਿਆਂ ਤੇ ਜਾ ਰਿਹਾ, ਬੁੱਢੇ ਦਾ 96 ਕਰੋੜੀ। ਬਾਬਾ ਜੱਗਾ ਸਾਹਿਬ ਗੁਰੂ ਨਾਨਕ ਦਲ ਲੈ ਗਿਆ ਖਿੱਚ ਕੇ। ਬਾਬੇ ਖੜਕ ਸਿੰਘ ਦਾ ਪ੍ਰਧਾਨ ਫੌਜ
ਉਹ ਲੈ ਜਦੋਂ ਤਾਂ ਕੋਈ ਚੱਕਦਾ ਨਹੀਂ ਆ।
ਮਿਸਲ ਬਾਬਾ ਬਘੇਲ ਸਿੰਘ। ਉਹ ਕੱਲਾ ਕੱਲਾ ਛੱਡੋ ਜਿਹੜਾ ਕਿੱਲਾ ਦਿਖੇ ਤੁਹਾਨੂੰ। ਐ ਆਰਾਮ ਨਾਲ ਜਿਹੜੀ ਜੋੜੀ ਛੱਡਣੀ ਹੈ ਬੜੇ ਆਰਾਮ ਨਾਲ ਮਿੱਟੀ ਘੰਟਾ ਜਿਹੜਾ ਸਹਿਜ ਕੋਲ ਤੋਂ ਜੋੜੀ ਛੱਡਿਆ ਕਰੋ। ਸ਼ਾਬਾਸ਼। ਓਏ ਕਿਹੜੀ ਜਾਂਦੀ ਲਾੜੀ ਅਗਰ ਫੌਜ ਨਹੀਂ ਆਈ ਸਿੰਘ ਬਈ ਚੀਕ ਮੇਰੀ ਮਾਰਦੀ। ਓ ਰੱਜ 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 ਪੀਂਦੇ ਭੰਗ ਭਾਈ ਅਰਸ਼ਦ।
ਭੱਜੀ ਬਾਲ ਤੇ
ਅੱਗਾ ਅੱਗਾ, ਸ਼ਾਬਾਸ਼। ਦੋ ਘੋੜਿਆਂ ਤੇ, ਕਿਆ ਬਾਤ ਹੈ, ਚਾਰ ਘੋੜਿਆਂ ਤੇ।
ਉਹ ਗੱਲ ਕੇ ਨਿਕਲ ਉਹਦੇ ਗਾਲ ਕੇ।
ਅਰੇ ਮਨਾਰਤੀ ਸਿੰਘ ਦਾ ਵੀ ਦਿਲ ਕਰ ਗਿਆ ਘੋੜਾ ਭਜਾਉਣ ਦਾ, ਪਰ ਰਹਿਣੀ ਦੋ ਬਾਬਾ ਜੀ, ਘੋੜਾ ਥੋੜਾ ਗਰਮ ਲੱਗਦਾ।
ਸ਼ਾਬਾਸ਼, ਆ ਕਾਲਾ ਘੋੜ ਜਾਂਦਾ ਉੱਠਾ ਚੱਕ ਦੇ ਫੱਟੇ ਲੈ ਗਿਆ ਸੀ, ਪਰ ਰਹਿ ਗਿਆ, ਰਹਿ ਗਿਆ। ਦੋ ਘੋੜਿਆਂ ਤੇ ਕਿਆ ਬਾਤ ਹੈ, ਬੁੱਢਾ ਦਲ 96 ਤਰੋੜੀ ਭਾਈ ਮਾਧੋ ਸਿੰਘ, ਸਿੰਘ ਸਾਹਿਬ ਆਪ ਦਰਸ਼ਨ ਕਰ ਰਹੇ ਨੇ ਘੋੜਿਆਂ ਦੇ। ਵਾਹ, ਕਿਆ ਬਾਤ ਹੈ। ਦੋ ਦੋ ਲੈ ਗਿਆ ਸਿੰਘ ਦੋ। ਵਾਰੀ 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 ਵਾਰੀ, ਕੱਲਾ ਕੱਲਾ।
ਮੈਂ ਤਿੰਨ ਲੱਗਿਆ ਵੈਸੇ ਜਾ ਕੇ, ਤਿੰਨ ਇਕੱਠੇ ਲੱਗੇ ਜਾ ਕੇ।
ਭਾਈ ਸਾਹਿਬ, ਉਹ ਕੱਲਾ ਕੱਲਾ ਭਜਾਓ, ਭਜਾ ਲੈ, ਭਜਾ ਲੈ ਨਿੱਕੇ, ਭਜਾ ਲੈ ਫਟਾਫਟ। ਬਾਬਾ ਜੀ ਦਾ ਘੋੜਾ ਰਿਹਾ ਆਪਣਾ। ਉਹ ਪਿੱਛੇ ਕਰ ਲੈ।
ਇਹ ਉਹ ਦੇ ਇਕੱਠੇ ਘੋੜੇ ਇਹ ਰੁਕੇ, ਟੱਪ ਗਏ।
ਬਚਾ ਕਰਨਾ, ਇੱਕ ਦੂਜੇ ਦਾ ਬਚਾ ਕਰਨਾ, ਖਿੱਚ ਕੇ ਰੱਖੋ।
ਉਹ ਸਕੂਟਰੀ ਵਾਲੀ।
ਕਿਆ ਬਾਤ ਹੈ, ਕਿਆ ਬਾਤ ਹੈ, ਜੱਗਾ ਸਿੰਘ।
ਉਹ ਇੱਕ ਤਾਂ ਚੱਲ ਗਿਆ ਪਿੰਡ ਜਨ ਵੜ ਗਿਆ।
ਉਹ ਲੈ ਗਈ ਫੌਜ। ਸ਼ਾਬਾਸ਼, ਵਾਹ, ਕਿਆ ਬਾਤ ਹੈ।
ਉਹ ਲੈ।
ਦੋ ਘੋੜੇ ਸ਼੍ਰੋਮਣੀ ਪੰਥ ਅਕਾਲੀ ਗੁਰੂ ਨਾਨਕ ਦਲ ਮੜੀਆਂ ਵਾਲੇ। ਉਹ ਜਾਂਦੀ ਚੋਰੀ ਖਿੱਚ ਕੇ ਘੋੜੇ ਦੇ ਥੱਪੜ ਮਾਰ ਦੇ ਅਗਲੇ ਕੰਨ ਤੇ।
ਛੇ ਘੋੜੇ
ਆਹ ਕਿਆ ਬਾਤ ਹੈ।
ਫਿਰ
ਮੈਂ ਤੇ ਰੁਕਦੇ ਨਹੀਂ ਆ ਨਾਲ।
ਆ ਗਏ। ਫਿਰ ਦੇਖਿਓ।
ਵਾਹਿਗੁਰੂ। ਭਾਈ ਹੀਰਾ ਸਿੰਘ ਪੰਥ ਖਾਲਸਾ ਜੀ ਦੇ ਮਹਾਨ ਘੋੜਸਵਾਰ, ਚਾਰ ਚਾਰ ਘੋੜੇ, ਛੇ ਛੇ ਘੋੜੇ, ਅੱਠ ਅੱਠ ਘੋੜੇ ਵੀ ਸਿੰਘ ਭਜਾਉਂਦੇ ਹਨ। ਪਰ ਆ ਜਗ੍ਹਾ ਥੋੜਾ ਜਿਹਾ ਜਗ੍ਹਾ ਦੀ ਘਾਟ ਵੱਧ ਕਰਕੇ
ਮੈਂ ਤਿੰਨ ਲੈ ਗਿਆ ਇੱਕ ਬਾਈਕ।
ਇੱਕ ਤੇ ਧੂੜ ਬੜੀ ਉੱਡਦੀ ਹੈ ਤੇ ਘੋੜਸਵਾਰਾਂ ਨੂੰ ਦਿੱਕਤ ਆਉਂਦੀ ਹੈ, ਅੱਗੋਂ ਘੋੜ ਵੱਧ ਘੋੜੇ ਵੱਜਦੇ ਹੈ। ਸਹਿਜ ਨਾਲ ਸਿੰਘੋ, ਇਹ ਗੁਰੂ ਕੇ ਪਿਆਰਿਓ, ਸੋ ਪੰਥ ਦੇ ਮਹਾਨ ਸੂਰਵੀਰ ਬਦਲ ਕੇ ਵਾਲੀ ਸਿੰਘ ਸਾਹਿਬ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਅਕਾਲੀ ਬਾਦਸ਼ਾਹ ਜੀ, ਉਹ ਵੀ ਮਹੱਲੇ ਦੀ ਸ਼ਾਨ ਵਧਾ ਰਹੇ ਹਨ।
ਇਹ ਤਾਂ ਬੇ ਵੇ।
ਉਹ ਵੀ ਆਪ ਸੰਗਤਾਂ ਦੇ ਵਿੱਚ ਸੁਭਾਇਮਾਨ ਹਨ। ਸਿੰਘ ਸਾਹਿਬ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਅਕਾਲੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਾ ਪੰਜਵਾਂ ਤਖਤ, ਉਹ ਆਪ ਸੰਗਤਾਂ ਵਿੱਚ ਸੁਭਾਇਮਾਨ ਹਨ। ਬੱਲੇ ਬੱਲੇ ਰਾਜ ਸਿੰਘ, ਹਾਂ ਬਈ ਵਾਹ, ਚੜ੍ਹਦੀ ਕਲਾ। ਹੁਣ ਛੱਡੋ ਕੱਲਾ ਕੱਲਾ ਘੋੜਾ। ਠੀਕ ਹੈ, ਉਹ ਸੰਭਾਲਦਾ।
ਜਿਹੜੇ ਘੋੜਸਵਾਰਾਂ ਨੇ ਭਾਈ ਤਿੰਨ ਤਿੰਨ ਚਾਰ ਚਾਰ ਦੌੜਾਂ ਲਾ ਲਈਆਂ, ਉਹ ਹੁਣ ਰਹਿਣ ਦਿਓ।
ਓਏ।
ਢਾਲੇ ਢਾਲੇ ਭੈਣ।
ਵਾਹਿਗੁਰੂ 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 ਵਾਹਿਗੁਰੂ। ਤਿੰਨ ਤਿੰਨ ਚਾਰ ਚਾਰ ਦੌੜਾਂ ਲਾ ਲਈਆਂ
ਅੱਧੇ ਬੰਦੇ ਵਰਦੇ ਤੇ ਕੱਢ ਕੇ।
ਦੋ ਚੱਕੇ ਵੀ।
ਬੰਦਿਆਂ
ਭੱਜਦਾ ਬਹੁਤ ਤੇਜ਼ ਆ ਘੋੜਾ।
ਜਿਹੜੇ ਘੋੜਸਵਾਰਾਂ ਨੇ ਤਿੰਨ ਤਿੰਨ ਚਾਰ ਚਾਰ ਦੌੜਾਂ ਲਾ ਲਈਆਂ, ਉਹ ਫਤਿਹ ਕਰ ਦਿਓ। ਜਿਹਨੇ ਦੋ ਲਾਈਆਂ, ਤਿੰਨ ਲਾਈਆਂ, ਉਹ ਇੱਕ ਦੌੜ ਲਾ ਸਕਦਾ। ਫਤਿਹ ਕਰ ਦਿਓ। ਹੁਣ ਸ਼ਸਤਰ ਵਿਦਿਆ ਦੇ ਜੌਹਰ ਦਿਖਾਏ ਜਾਣਗੇ। ਚੱਲ ਬੱਬਿਆ, ਪੂਰਾ ਸਿੱਧਾ ਚੱਲ। ਠੀਕ ਹੈ।
ਓਏ ਗਿਰ ਗਿਆ।
ਬਚ ਗਿਆ।
ਹਾਂਜੀ ਬਾਬਾ ਖੜਕ ਸਿੰਘ ਜੀ, ਕੀ ਹੁਕਮ ਹੈ? ਫਤਿਹ ਹੈ ਜੀ। 7 ਵਜੇ।
ਓਏ।
ਆਇਓ ਵੀ, ਆਇਓ ਵੀ, ਆਇਓ। ਘੋੜਿਆਂ ਦੇ ਉੱਤੇ ਹੀ ਅਰਮਾਨ ਫਰਮਾ ਲਿਆ ਬਜੰਗੀ।
ਚਾਚਾ ਚਾਚਾ।
ਚੱਕ ਲੈ ਹਲ ਪਏ ਵੇ ਹੋਰ।
ਫਤਿਹ ਆ ਭਾਈ, ਹੋਰ ਘੋੜਾ ਨਹੀਂ ਛੱਡਣਾ। ਫਤਿਹ ਆ। ਜੈਕਾਰਾ ਜਗਾਵੇ ਲਿਆਵੇ ਜਾਵੇ ਫਤਿਹ।